ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhaiy dya singh ji di saakhi। Bhai Daya Singh ji ਪੰਜ ਪਿਆਰਿਆਂ ਵਿੱਚੋਂ ਪਹਿਲੇ ਸਨ। ਉਹ ਲਾਹੌਰ ਦੇ ਖੱਤਰੀ ਪਰਿਵਾਰ ਵਿੱਚ ਜਨਮੇ ਸਨ। ਬਚਪਨ ਤੋਂ ਹੀ ਉਹਨਾਂ ਵਿੱਚ ਧੀਰਜ, ਹੌਸਲਾ ਤੇ ਗੁਰੂ ਪ੍ਰੇਮ ਭਰਪੂਰ ਸੀ। ਵਿਸਾਖੀ 1699 ਦੀ ਘਟਨਾ। ਅਨੰਦਪੁਰ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਦੀ ਪਾਹੁਲ ਦੀ ਰੀਤ ਸ਼ੁਰੂ ਕੀਤੀ। ਹਜ਼ਾਰਾਂ ਸਿੱਖ ਇਕੱਠੇ ਸਨ। ਗੁਰੂ ਸਾਹਿਬ ਨੇ ਖੰਡਾ ਲਿਆ ਤੇ ਪੁਕਾਰ ਕੀਤੀ, "ਮੈਨੂੰ ਇੱਕ ਸਿੱਖ ਦਾ ਸਿਰ ਦੀ ਲੋੜ ਹੈ।" ਸੰਗਤ ਹੈਰਾਨ ਰਹਿ ਗਈ, ਪਰ ਸਭ ਚੁੱਪ ਰਹੇ। ਉਸ ਵੇਲੇ ਭਾਈ ਦਇਆ ਰਾਮ ਜੀ, ਜਿਨ੍ਹਾਂ ਨੂੰ ਬਾਅਦ ਵਿੱਚ ਦਇਆ ਸਿੰਘ ਕਿਹਾ ਗਿਆ, ਖੜ੍ਹੇ ਹੋਏ ਤੇ ਦਰਬਾਰ ਵਿੱਚ ਆ ਗਏ। ਗੁਰੂ ਸਾਹਿਬ ਨੇ ਉਹਨਾਂ ਨੂੰ ਤੰਬੂ ਅੰਦਰ ਲੈ ਗਏ। ਕੁਝ ਵੇਲੇ ਬਾਅਦ ਗੁਰੂ ਸਾਹਿਬ ਖੂਨ ਨਾਲ ਰੰਗੇ ਖੰਡੇ ਨਾਲ ਬਾਹਰ ਆਏ ਤੇ ਫਿਰ ਦੂਜਾ ਸਿਰ ਮੰਗਿਆ। ਇਸ ਤਰ੍ਹਾਂ ਪੰਜ ਸਿੱਖਾਂ ਨੇ ਆਪਣਾ ਸਿਰ ਨਿਛਾਵਰ ਕਰਨ ਲਈ ਅਰਦਾਸ ਕੀਤੀ। ਅੰਤ ਵਿੱਚ ਗੁਰੂ ਸਾਹਿਬ ਨੇ ਸਭ ਨੂੰ ਬਾਹਰ ਲਿਆਂਦਾ। ਪੰਜੇ ਹੀ ਸਿੱਖ ਪੂਰਨ ਸਰੂਪ ਵਿੱਚ ਜਿਉਂਦੇ ਬਾਹਰ ਆਏ। ਗੁਰੂ ਜੀ ਨੇ ਉਹਨਾਂ ਨੂੰ ਅੰਮ੍ਰਿਤ ਪਿਲਾਇਆ ਤੇ ਪੰਜ ਪਿਆਰੇ ਬਣਾਇਆ। ਸਭ ਤੋਂ ਪਹਿਲਾਂ ਅੰਮ੍ਰਿਤ ਛਕਣ ਵਾਲੇ ਭਾਈ ਦਇਆ ਸਿੰਘ ਜੀ ਸਨ। ਗੁਰੂ ਜੀ ਦੀ ਸੇਵਾ ਤੇ ਵਫ਼ਾਦਾਰੀ। ਭਾਈ ਦਇਆ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਅਤਿ ਨੇੜੇ ਸੇਵਕ ਸਨ। ਚਮਕੌਰ ਦੀ ਜੰਗ ਦੇ ਵੇਲੇ ਜਦੋਂ ਗੁਰੂ ਸਾਹਿਬ ਨੂੰ ਕਿਲ੍ਹੇ ਤੋਂ ਬਾਹਰ ਜਾਣਾ ਪਿਆ ਤਾਂ ਪੰਜ ਪਿਆਰਿਆਂ ਨੇ ਹੀ ਹੁਕਮ ਦਿੱਤਾ ਕਿ ਗੁਰੂ ਜੀ ਨੂੰ ਕਿਲ੍ਹਾ ਛੱਡਣਾ ਪਵੇਗਾ। ਗੁਰੂ ਸਾਹਿਬ ਨੇ ਆਪਣੇ ਪਿਆਰਿਆਂ ਦੇ ਬਚਨ ਨੂੰ ਗੁਰੂ ਹੁਕਮ ਮੰਨਿਆ। ਇਸ ਤਰ੍ਹਾਂ ਭਾਈ ਦਇਆ ਸਿੰਘ ਜੀ ਸਿਰਫ਼ ਨਾਮ ਤੋਂ ਹੀ ਨਹੀਂ, ਸੱਚਮੁੱਚ ਦਇਆ, ਨਿਸ਼ਠਾ ਅਤੇ ਗੁਰੂ ਭਗਤੀ ਦਾ ਸਰੂਪ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇ ਇਹ ਸਾਖੀ ਤੁਹਾਨੂੰ ਵਧੀਆ ਲੱਗੀ ਹੈ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ। ਤੇ ਜੇ ਇਸ ਸਾਖੀ ਵਿੱਚ ਕੋਈ ਗਲਤੀ ਹੋਈ ਹੈ ਲਿਖਣ ਵਿੱਚ, ਬੋਲਣ ਵਿੱਚ, ਤੇ ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤਾਂ ਕਿ ਅੱਗੇ ਤੋਂ ਗਲਤੀ ਨਾ ਕਰੀਏ। ਧੰਨਵਾਦ।